ਸੰਜੋਗ ਬਣਿਆ ਹੈ। ਜੈਸਾ ਸਤਿਗੁਰ ਸੁਣੀਦਾ ਤੈਸੋ ਹੀ ਮੈਂ ਡੀਠ, ਵਿਛੜਿਆ ਮੇਲੇ ਪ੍ਰਭੂ ਹਰ ਦਰਗਹਿ ਕਾ ਵਸੀਠ। ਹਰ ਨਾਮੋ ਮੰਤਰ ਦ੍ਰਿੜਾਇਂਦਾ ਕੱਟੇ ਹਉਮੈ ਰੋਗ, ਨਾਨਕ ਸਤਿਗੁਰ ਤਿਨਾ। ਦੋ ਪਰਿਵਾਰਾਂ ਦਾ ਮਿਲਾਪ ਸਤਿਗੁਰੂ ਜੀ ਨੇ ਕਰਾਇਆ ਹੈ। ਅੱਜ ਬੱਚੀ ਦੇ ਪਰਿਵਾਰ ਵੱਲੋਂ ਸਾਰੇ ਪਰਿਵਾਰ ਨੇ ਰਲ ਮਿਲ ਕੇ ਇਹਨਾਂ ਖੁਸ਼ੀਆਂ ਨੂੰ ਆਪ ਸੰਗਤਾਂ ਦੇ ਸਮੇਤ ਗੁਰੂ ਚਰਨਾਂ 'ਚ ਬੈਠ ਕੇ ਮਨਾਉਣ, ਇਹ ਗੁਰਮਤਿ ਸਮਾਗਮ ਆਪਣੇ ਗ੍ਰਹਿ ਵਿਖੇ ਕਰਾਉਣ ਦਾ ਉਪਰਾਲਾ ਕੀਤਾ ਹੈ। ਨਾਲ ਨਾਲ ਹੀ ਇਹ ਜਿਹੜੇ ਕਾਰਜ ਆਰੰਭੇ ਹਨ, ਇਹਨਾਂ ਦੀ ਸਫਲਤਾ, ਇਹਨਾਂ ਦੀ ਚੜ੍ਹਦੀ ਕਲਾ, ਇਹਨਾਂ ਦੀ ਸੰਪੂਰਨ ਜਾਂ ਬੱਚੇ ਦੇ ਪਰਿਵਾਰ ਵੱਲੋਂ ਆਰੰਭੇ ਗਏ ਹਨ। ਤੁਸੀਂ ਕਿਰਪਾ ਕਰਨੀ, ਬਖਸ਼ਿਸ਼ ਕਰਨੀ, ਇਹਨਾਂ ਕਾਰਜਾਂ ਨੂੰ ਸਫਲਤਾ, ਚੜ੍ਹਦੀਆਂ ਕਲਾ ਬਖਸ਼ਿਸ਼ ਕਰਨੀਆਂ ਜੀ। ਅਤੇ ਦੋਨਾਂ ਪਰਿਵਾਰ ਨਿਯਤ ਸਮੇਂ ਦੀ ਸਮਾਪਤੀ ਹੈ। ਬਾਣੀ ਪੜ੍ਹਦਿਆਂ, ਕੀਰਤਨ ਕਰਦਿਆਂ, ਆਪ ਜੀ ਦੀ ਸੇਵਾ ਕਰਦਿਆਂ ਹੋਈਆਂ ਅਨੇਕ ਪ੍ਰਕਾਰ ਦੀਆਂ ਭੁੱਲਾਂ ਦੀ ਸਤਿਗੁਰ ਜੀ ਖਿਮਾ ਬਖਸ਼ਿਸ਼ ਕਰਨ, ਅੱਗੇ ਲਈ ਸੁਮੱਤ ਬਖਸ਼ਣ। ਸਤਿਕਾਰ ਦਾ ਬਹੁਤ ਬਹੁਤ ਧੰਨਵਾਦ। ਇਸ ਮੁਬਾਰਕ ਸਮੇਂ ਤੇ ਆਪ ਜੀ ਦੀ ਸੇਵਾ ਲਈ ਹੁਕਮ ਕੀਤਾ ਸੀ ਅਤੇ ਸਤਿਕਾਰਯੋਗ
ਖਿੱਚੇ ਫੋਟੋ ਰਹਿ ਗਈ ਪਹਿਲਾਂ।
ਕਰ ਚਾਕਰੀ ਪ੍ਰਭ ਸਾਹਿਬ ਸੱਚਾ ਸੋਏ।
ਤਿਸ ਕੀ
Yes, sir. Yes, sir. ਮੇਰੇ ਸਾਹਮਣੇ ਜੀ। Thank you.
Video ਵੀ ਹੈ।
ਸਮਾਨ ਉੱਥੇ ਪਿਆ ਰਹਿਣ ਦੇ।
ਮਨ ਮੇਰੇ, ਮਨ ਮੇਰੇ, ਸੁਖ ਸਹਿਜ ਸੇਤੀ। ਆਠ ਪਹਿਰ ਪ੍ਰਭ ਧਿਆਏ ਤੂੰ ਨਿਤ ਗਾਓ। ਆਠ ਪਹਿਰ ਪ੍ਰਭ, ਆਠ ਪਹਿਰ ਪ੍ਰਭ ਧਿਆਏ ਗੁਣ ਗੋਬਿੰਦ ਨਿਤ ਗਾਓ। ਮਿਹਰ ਕਰੇ ਜਿਸ, ਮਿਹਰ ਕਰੇ ਜਿਸ ਮਿਹਰਬਾਨ, ਤਾਂ ਕਾਰਜ ਆਵੈ ਰਾਸ। ਕੀ ਸ਼ਰਣੀ ਪਰ ਮਨਾ, ਜਿਸ ਜੀਵਾ ਕੋਇ।
ਤਿਸ ਕੀ।
ਆਪਣੇ ਪੰਥ ਦੇ ਸਦਾ ਸਹਾਈ ਦਾਤਾਰ ਜੀਓ, ਸ੍ਰੀ ਨਨਕਾਣਾ ਸਾਹਿਬ ਤੇ ਹੋਰ ਗੁਰਦੁਆਰੇ ਜਿਨ੍ਹਾਂ ਤੋਂ ਪੰਥ ਨੂੰ ਵਿਛੋੜਿਆ ਗਿਆ ਹੈ, ਇਹਨਾਂ ਦੇ ਖੁੱਲ੍ਹੇ ਦਰਸ਼ਨ ਦੀਦਾਰ ਤੇ ਸੇਵਾ ਸੰਭਾਲ ਦਾ ਦਾਨ ਪਿਆਰੇ ਖਾਲਸਾ ਜੀ ਨੂੰ ਬਖਸ਼ੋ ਜੀ। ਹੇ ਨਿਮਾਣਿਆਂ ਦੇ ਮਾਣ ਸਤਿਗੁਰੂ ਜੀ, ਮੈਂ ਤਾਂ